ਸਾਰੇ ਪਿੰਡ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ ਪਾਬਲਾ, ਰਿਟਾਇਰਡ SDO, sarpanch ਗ੍ਰਾਮ ਪੰਚਾਇਤ ਲੰਗੜੌਆ। ਆਪ ਜੀ ਨੇ ਸਾਡੇ ਤੇ ਪਿਛਲੇ 5 ਸਾਲ 'ਚ ਭਰੋਸਾ ਜਤਾਇਆ ਸੀ, ਸਾਨੂੰ ਪਿੰਡ ਦੀ ਸੇਵਾ ਦਾ ਮੌਕਾ ਦਿੱਤਾ ਬਤੌਰ ਸਰਪੰਚ। ਔਰ ਅਸੀਂ ਜਿਹੜੇ ਬੇਸਿਕ ਸੁਵਿਧਾ ਸੀਗੀਆਂ, ਉਹ ਤਕਰੀਬਨ ਅਸੀਂ 5 ਸਾਲ 'ਚ ਪੂਰੀਆਂ ਕਰਤੇ, ਜਿਵੇਂ ਗਲੀਆਂ ਨਾਲੀਆਂ ਬਣਾਉਣੀਆਂ, ਉਹਨਾਂ 'ਚ ਇੰਟਰਲੌਕ ਲਗਾਉਣਾ, ਔਰ ਇਸੇ ਤਰ੍ਹਾਂ ਭਗੌਰਾ ਰੋਡ ਕਲੋਨੀ ਜੋ ਬਹੁਤ ਹੀ ਬੰਦ ਪਈ ਸੀ, ਉਹਨੂੰ ਚਾਲੂ ਕਰਕੇ ਗੰਦੇ ਪਾਣੀ ਦਾ ਨਿਕਾਸ ਕਰਨਾ ਔਰ ਇੱਕ ਵਧੀਆ ਪਾਰਕ ਬਣਾਉਣਾ, ਪਾਰਕ ਦੇ ਵਿੱਚ ਵਧੀਆ ਜਿਮ, ਸਟਰੀਟ ਲਾਈਟਾਂ ਔਰ ਉਹਦੇ ਵਿੱਚ ਇੱਕ ਗਜੀਬੋ, ਵਿਸ਼ਰਾਮ ਘਰ, ਜੋ ਕਿ ਜਿਹਨੂੰ ਹੱਟ ਵੀ ਕਹਿੰਦੇ ਆ, ਉਹ ਬਣਾਉਣਾ। ਔਰ ਇਸੇ ਤਰ੍ਹਾਂ ਇੱਕ ਥਾਪਰ ਮਾਡਲ, ਜਿਹਨੂੰ ਆਪਾਂ ਜਿੱਥੇ ਜਾ ਕੇ ਪਾਣੀ ਸਾਫ਼ ਹੁੰਦਾ ਹੈ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਕੰਮ ਨੇ, ਉਹ ਕਈ ਨੇਪਰੇ ਚਾੜ੍ਹੇ ਨੇ, ਜਿਵੇਂ ਇੰਟਰਲੌਕ ਜਿਹੜੀ ਹੈ, ਉਹ ਅਸੀਂ ਬਰਮਾਂ ਤੇ ਵੀ ਲਗਾਈ ਹੈ, ਜਿਹਦੇ ਵਿੱਚ ਸਾਨੂੰ NRI ਵੀਰ ਔਰ ਪਿੰਡ ਵਾਸੀਆਂ ਨੇ ਸਹਿਯੋਗ ਦਿੱਤਾ। ਬਾਕੀ ਕੰਮ ਜਿਹੜਾ ਪਿੰਡ ਦੇ ਇੰਟਰਨਲ ਹੈ, ਉਹ ਸਾਰਾ ਗ੍ਰਾਮ ਪੰਚਾਇਤ ਜੋ ਗ੍ਰਾਂਟਾਂ ਆਉਂਦੀਆਂ ਨੇ, ਉਹਦੇ ਵਿੱਚੋਂ ਕੀਤਾ ਗਿਆ। ਤੇ ਇਸੇ ਤਰ੍ਹਾਂ ਹੋਰ ਵੀ ਕਈ ਕੰਮ ਨੇ ਜਿਹੜੇ ਬਾਹਰਲੇ NRI ਵੀਰਾਂ ਦੇ ਸਹਿਯੋਗ ਦੇ ਨਾਲ ਕੀਤੇ ਗਏ ਨੇ। ਔਰ ਕਈ ਕੰਮ ਅਸੀਂ ਹੁਣ ਜਿਹੜੇ ਕਰਨੇ ਨੇ, ਸਾਡੇ ਵਿਚਾਰ ਅਧੀਨ ਨੇ। ਉਹ ਸਭ ਤੋਂ ਵੱਡਾ ਕੰਮ ਜੋ ਸਾਡਾ ਅੰਬੇਦਕਰ ਭਵਨ ਹੈ, ਉਹਦੇ ਵਿੱਚ ਅਸੀਂ ਮੁੱਢਲੀ ਸਹੂਲਤ ਇੱਕ ਅਸੀਂ ਗੈਸਟ ਰੂਮ ਬਣਾਇਆ ਹੈ, ਜਿਹਦੇ ਵਿੱਚ ਸਾਨੂੰ ਜਿੰਨੀ ਕੁ ਗ੍ਰਾਂਟ ਆਈ ਸੀ। ਉਸ ਤੋਂ ਇਲਾਵਾ ਅਸੀਂ ਵੱਡਾ ਕੰਮ ਜੋ ਕਮਿਊਨਿਟੀ ਹਾਲ ਹੈ, ਜਿਹਦੇ ਵਿੱਚ ਸਾਡੇ ਬੱਚਿਆਂ ਦੇ ਵਿਆਹ ਸ਼ਾਦੀਆਂ, ਕੋਈ ਫੰਕਸ਼ਨ ਹੋ ਸਕੇ, ਉਹ ਅਸੀਂ ਤਿਆਰ ਕਰਨਾ ਹੈ। ਉਸ ਤੋਂ ਇਲਾਵਾ ਇੱਕ ਗਰਾਊਂਡ ਸਾਨੂੰ ਜ਼ਰੂਰ ਬੱਚਿਆਂ ਲਈ ਚਾਹੀਦੀ ਹੈ, ਕਿਉਂਕਿ ਸਾਡੀ ਜੋ ਪਹਿਲੀ ਗਰਾਊਂਡ ਸਾਂਝੀ ਉੱਧਰ ਗੋਲੋ ਰੋਡ ਤੇ ਹੈ, ਉਹ ਕੰਮ ਸਾਨੂੰ ਘੱਟ ਪੈਂਦੀ ਹੈ। ਉਹ ਗਰਾਊਂਡ ਅਸੀਂ ਇੱਕ ਜ਼ਮੀਨ ਲੈ ਕੇ ਬਣਾਉਣ ਜਾ ਰਹੇ ਹਾਂ। ਇਸੇ ਤਰ੍ਹਾਂ ਇੱਕ ਬੱਚਿਆਂ ਲਈ, ਨੌਜਵਾਨਾਂ ਲਈ ਜਿਮ ਜੋ ਹੈ, ਉਹ ਵੀ ਸਾਡੇ ਕੋਲ ਮਤਲਬ ਨਾ ਕਾਫੀ ਹੈ। ਉਹ ਵਰਲਡ ਵਾਈਡ ਸਾਡੇ ਕੋਲ ਵਧੀਆ ਇੱਕ ਜਿਮ ਅਸੀਂ ਬਣਾਉਣ ਦੀ ਜੋ ਪ੍ਰਪੋਜ਼ਲ ਸਾਡੇ ਕੋਲ ਹੈ। ਪੰਚਾਇਤ ਦੀ ਇਨਕਮ ਵਧਾਉਣ ਲਈ 14 ਦੁਕਾਨਾਂ ਸਾਡੀਆਂ ਜੋ ਕਮਰਸ਼ੀਅਲ ਦੁਕਾਨਾਂ ਬਣਾਉਣ ਦੀ ਪ੍ਰਪੋਜ਼ਲ ਹੈ, ਉਹ ਵੀ ਅਸੀਂ ਜਲਦੀ ਤੋਂ ਜਲਦੀ ਉਹ ਵੀ ਨੇਪਰੇ ਚਾੜ੍ਹਾਂਗੇ। ਸੋ ਪਹਿਲੇ ਜੋ ਅਸੀਂ ਕੰਮ ਕੀਤੇ ਆ, ਉਹਨਾਂ ਬਾਰੇ ਵੀ ਮੈਂ ਸਾਰੀ ਪਿੰਡ ਵਾਸੀਆਂ ਦਾ, ਬਾਹਰ ਬੈਠੇ NRI ਵੀਰਾਂ ਦਾ ਧੰਨਵਾਦੀ ਹਾਂ ਤੇ ਜਿਨ੍ਹਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ। ਹੁਣ ਵੀ ਆਸ ਕਰਦਾ ਇਹ ਸਾਰੇ ਕੰਮ ਆ, ਇਹ ਅਸੀਂ ਨੇਪਰੇ ਚਾੜ੍ਹਾਂਗੇ। ਸੋ ਮੈਂ ਪਿਛਲੇ 5 ਸਾਲਾਂ 'ਚ ਸਾਡੀ ਪੰਚਾਇਤ ਤੋਂ ਕੰਮ ਕਰਦੇ ਹਾਂ, ਪਿੰਡ ਵਿੱਚ ਵਿਚਰਦੇ ਹਾਂ, ਬਹੁਤ ਤਰ੍ਹਾਂ ਦੀਆਂ ਉਣਤਾਈਆਂ ਰਹਿ ਗਈਆਂ ਹੋਣੀਆਂ, ਕੋਸ਼ਿਸ਼ ਕੀਤੀ ਹੈ। ਅਸੀਂ ਕੋਈ ਮਤਲਬ ਪਿੰਡ ਤੇ ਅਹਿਸਾਨ ਨਹੀਂ ਕੀਤਾ ਹੈ, ਅਸੀਂ ਡਿਊਟੀ ਨਿਭਾਈ ਆ। ਤੁਸੀਂ ਸਾਡੇ ਤੇ ਭਰੋਸਾ ਜਤਾਇਆ ਸੀ ਔਰ ਅਸੀਂ ਡਿਊਟੀ ਨਿਭਾਈ ਆ, ਅਸੀਂ ਅਹਿਸਾਨ ਨਹੀਂ ਕੀਤਾ। ਅਗਰ ਕਿਸੇ ਸੰਸਥਾ ਦਾ ਕੋਈ ਆਪਾਂ ਨੁਮਾਇੰਦਾ ਬਣਦੇ ਹਾਂ ਤਾਂ ਸਾਨੂੰ ਉਹ ਨੁਮਾਇੰਦਾ ਬਣ ਕੇ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ, ਉਹ ਅਸੀਂ ਕੀਤਾ। ਸੋ ਅਸੀਂ ਧੰਨਵਾਦੀ ਹਾਂ ਸਾਰੇ ਪਿੰਡ ਵਾਸੀਆਂ ਦੇ ਔਰ ਬਾਹਰ ਵਾਲਿਆਂ ਦੇ, ਜਿਨ੍ਹਾਂ ਦੇ ਸਾਨੂੰ NRI ਵੀਰਾਂ ਨੇ ਵੀ ਬਹੁਤ ਹੀ ਬਹੁਤ ਮਤਲਬ ਸਾਨੂੰ ਸਹਿਯੋਗ ਦਿੱਤਾ ਹੈ ਸਾਡੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਲਈ। ਸੋ ਮੈਂ ਜਾਣੇ ਅਣਜਾਣੇ ਵਿੱਚ ਸਾਡੇ ਪੰਚਾਇਤ ਮੈਂਬਰਾਂ ਕੋਲੋਂ ਜਾਂ ਸਾਡੇ ਕੋਲੋਂ, ਮੇਰੇ ਕੋਲੋਂ ਕੋਈ ਵੀ ਕਿਸੇ ਵੀ ਪਿੰਡ ਵਾਲੇ ਨੂੰ ਊਚ ਨੀਚ ਕੋਈ ਕਹੀ ਗਈ ਹੋਵੇ ਤਾਂ ਅਸੀਂ ਸਾਰੀ ਪੰਚਾਇਤ ਵੱਲੋਂ ਉਹਦਾ ਸੌਰੀ ਕਰਦੇ ਹਾਂ। ਸੋ ਮੈਂ ਇਹਨਾਂ ਸ਼ਬਦਾਂ ਨਾਲ ਸਾਰਿਆਂ ਦਾ, ਪਿੰਡ ਵਾਸੀਆਂ ਦਾ ਔਰ ਬਾਹਰ ਬੈਠੇ NRI ਵੀਰਾਂ ਦਾ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।